ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਪਾਸੇ ਸੂਬਾ ਸਰਕਾਰ ਵੱਖ-ਵੱਖ ਉਪਰਾਲੇ ਕਰ ਰਹੀ ਹੈ ਕਿ ਜਿਹੜੇ ਬੱਚੇ ਆ ਉਹਨਾਂ ਦਾ ਧਿਆਨ ਖੇਡਾਂ ਵੱਲ ਕੀਤਾ ਜਾਵੇ ਔਰ ਬੱਚੇ ਵੱਧ ਤੋਂ ਵੱਧ ਖੇਡਾਂ ਦੇ ਵੱਲ ਧਿਆਨ ਦੇਣ ਔਰ ਨਸ਼ੇ ਪੱਤਿਆਂ ਤੋਂ ਦੂਰ ਰਹਿਣ। ਪਰ ਜੇ ਗੱਲ ਕਰੀਏ ਸੁਜਾਨਪੁਰ ਦੀ ਤਾਂ ਹਲਕਾ ਸੁਜਾਨਪੁਰ ਦੇ ਪਲੇ ਗਰਾਊਂਡ ਦੇ ਵਿੱਚ ਇਸ ਵੇਲੇ ਆਪਾਂ ਮੌਜੂਦ ਹਾਂ ਔਰ ਇਸ ਵੇਲੇ ਪਲੇ ਗਰਾਊਂਡ ਦੀ ਹਾਲਾਤ ਜਿਹੜੀਆਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਆ ਉਹ ਭਰਿਆ ਹੋਇਆ ਹੈ, ਜਿੱਥੇ ਕਿ ਬੱਚੇ ਆਪਣੇ ਖੇਡਾਂ ਦੀ ਪ੍ਰੈਕਟਿਸ ਕਰਨ ਦੇ ਲਈ ਆਉਂਦੇ ਸਨ। ਪਰ ਉਸ ਦੇ ਨਾਲ ਹੀ ਜਿਹੜਾ ਪਾਣੀ ਭਰਿਆ ਹੈ ਉਹ ਬੱਚੇ ਜਿਹੜੇ ਆ ਉਹ ਕਿਤੇ ਨਾ ਕਿਤੇ ਖੇਡਾਂ ਤੋਂ ਮਹਿਰੂਮ ਹੁੰਦੇ ਹੋਏ ਦਿਖਦੇ ਹਨ। ਦੱਸ ਦਈਏ ਕਿ ਲੱਖਾਂ ਰੁਪਈਆ ਖਰਚ ਕੇ ਇਹ ਜਿਹੜੀਆਂ ਗਰਾਊਂਡਾਂ ਦਾ ਨਿਰਮਾਣ ਕਰਵਾਇਆ ਜਾ ਰਿਹਾ ਸੀਗਾ ਸੂਬਾ ਸਰਕਾਰ ਵੱਲੋਂ, ਤਾਂ ਜੋ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜਿਆ ਜਾਵੇ ਔਰ ਇਸ ਦੇ ਨਾਲ ਹੀ ਖੇਡਾਂ ਵਤਨ ਦੀਆਂ ਵਰਗੇ ਪ੍ਰੋਗਰਾਮ ਵੀ ਜਿਹੜੇ ਆ ਉਹ ਸਰਕਾਰਾਂ ਵੱਲੋਂ ਉਲੀਕੇ ਜਾ ਰਹੇ ਨੇ ਤਾਂ ਜੋ ਬੱਚਿਆਂ ਦੇ ਵਿੱਚ ਖੇਡਾਂ ਦੇ ਪ੍ਰਤੀ ਵੱਧ ਤੋਂ ਵੱਧ ਰੁਝਾਨ ਪੈਦਾ ਹੋਵੇ। ਪਰ ਮਾੜੀ ਹਾਲਾਤ, ਮਾੜੇ ਗੱਲ ਇਹ ਹੈ ਕਿ ਇੱਥੇ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਇਸ ਗਰਾਊਂਡ ਵੱਲ ਨਹੀਂ ਜਾਂਦਾ ਹੈ, ਜਦਕਿ ਇਸ ਗਰਾਊਂਡ ਦੇ ਵਿੱਚ ਦੋ ਵੱਡੇ ਟੂਰਨਾਮੈਂਟ, ਜੀ ਹਾਂ, ਦੋ ਵੱਡੇ ਟੂਰਨਾਮੈਂਟ ਹਾਕੀ ਔਰ ਅਨਮੋਲ ਕੱਪ ਜਿਹੜਾ ਆ ਉਹ ਕਰਵਾਇਆ ਜਾਂਦਾ ਹੈ ਕ੍ਰਿਕਟ ਦਾ। ਪਰ ਜੋ ਹਾਲਾਤ ਤੁਹਾਨੂੰ ਦਿਖਾਈ ਦੇ ਰਹੇ ਹਨ ਇਹ ਉਸ ਗਰਾਊਂਡ ਦੇ ਹਨ ਜਿੱਥੇ ਕਿ ਦੋ ਵੱਡੇ ਟੂਰਨਾਮੈਂਟ ਕਰਵਾਏ ਜਾਂਦੇ ਹਨ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਅੱਖਾਂ ਮੀਚ ਕੇ ਸੁੱਤਾ ਪਿਆ ਨਜ਼ਰ ਆ ਰਿਹਾ ਹੈ। ਕਿਉਂਕਿ ਜੇ ਗੱਲ ਕਰੀਏ ਲੋਕਾਂ ਦੀ ਤਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਗਰਾਊਂਡ ਦੀ ਕੋਈ ਵੀ ਸੁੱਧ ਪ੍ਰਸ਼ਾਸਨ ਨਹੀਂ ਲੈ ਰਹੀ ਔਰ ਜਿਹੜੇ ਬੱਚੇ ਇੱਥੇ ਪ੍ਰੈਕਟਿਸ ਕਰਨ ਦੇ ਲਈ ਆਉਂਦੇ ਸਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਲਗਾਤਾਰ ਬਾਰਿਸ਼ ਦੇ ਵਿੱਚ ਇੱਥੇ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਪਾਣੀ ਜਿਹੜਾ ਆ ਉਹ ਭਰ ਜਾਂਦਾ ਹੈ ਤੇ ਬੱਚੇ ਜਿਹੜੇ ਆ ਉਹ ਆਪਣੀ ਪ੍ਰੈਕਟਿਸ ਕਿੱਥੇ ਕਰਨ? ਇਹ ਵੱਡਾ ਸਵਾਲ ਜਿਹੜਾ ਆ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਲੱਗਦਾ ਹੋਇਆ ਦਿਸ ਰਿਹਾ ਹੈ। ਬਾਕੀ ਕੀ ਕਹਿਣਾ ਹੈ ਲੋਕਾਂ ਦਾ, ਆਓ ਦੇਖਦੇ ਹਾਂ ਪੂਰੀ ਰਿਪੋਰਟ।
ਦੇ ਜੈ ਹਿੰਦ, ਜੈ ਭਾਰਤ। ਮੈਂ ਪ੍ਰਥਮ ਠਾਕੁਰ ਸ਼ਹੀਦ ਭਗਤ ਸਿੰਘ ਨਗਰ ਵਾਰਡ ਤੋਂ ਬੋਲ ਰਿਹਾ। ਇਸੀ ਵਾਰਡ ਦੇ ਵਿੱਚ ਇਹ ਗਰਾਊਂਡ ਆ। ਇੱਥੇ ਸਾਨੂੰ ਬੜਾ ਅਨਮੋਲ ਜਿਹੀ ਚੀਜ਼ ਮਿਲੀ ਹੋਈ ਆ ਸਾਡੇ ਛੋਟੇ ਜਿਹੇ ਸ਼ਹਿਰ ਨੂੰ। ਆਪਾਂ ਇਹਨੂੰ ਡਿਵੈਲਪ ਨਹੀਂ ਕਰ ਪਾ ਰਹੇ, ਪੈਸਾ ਲੱਗਦਾ, ਪਰ ਮੇਨ ਇੱਥੇ ਪ੍ਰੋਬਲਮ ਹੈਗੀ ਹੈ ਪਾਣੀ ਦੇ ਨਿਕਾਸ ਦੀ। ਇੱਥੇ ਤਾਂ ਕੋਈ ਸਾਰਿਆਂ ਨੂੰ ਪਤਾ, ਮੈਂ ਕੀ ਦੱਸਣਾ, ਅਨਮੋਲ ਕੱਪ ਵਰਗਾ ਟੂਰਨਾਮੈਂਟ ਕ੍ਰਿਕਟ ਦਾ ਹੁੰਦਾ, ਯੰਗ ਬਲੂ ਕਲੱਬ ਵਾਲੇ ਹਾਕੀ ਦਾ ਬਹੁਤ ਵੱਡਾ ਟੂਰਨਾਮੈਂਟ ਕਰਾਉਂਦੇ ਆ, ਪਰ ਇਹ ਮਤਲਬ ਜਿੱਦਾਂ ਦੇ ਉਹਦੇ ਟੂਰਨਾਮੈਂਟ ਦੇ ਡੇਟਾ ਦੇ ਅਨੁਸਾਰ ਚੱਲਿਆ ਜਾਏ ਤੇ ਅਗਰ ਜੇ ਬਾਰਿਸ਼ ਆ ਜਾਏ ਤੇ ਟੂਰਨਾਮੈਂਟ ਦੇ ਵਿੱਚ ਵੀ ਵਿਘਨ ਪੈਂਦੀ ਹੈ। ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਆਪਾਂ ਨਸ਼ੇ ਦੇ ਉੱਤੇ ਥੰਮ ਪਾਉਣ ਲਈ ਸਪੋਰਟਸ ਨੂੰ ਪ੍ਰਮੋਟ ਕਰ ਰਹੇ ਹਾਂ। ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਉਪਰਾਲਾ, ਪਰ ਜੇ ਛੋਟੀ ਆਪਣੀ ਏਡੀ ਵੱਡੀ ਨਿਗਾਹ ਨਾ ਥੋੜੀ ਛੋਟੇ ਕਸਬੇ ਦੇ ਉੱਤੇ ਵੀ ਪਾਓ ਸੁਜਾਨਪੁਰ ਦੇ ਵਿੱਚ, ਕਿ ਇਹ ਜਿੱਦਾਂ ਗਰਾਊਂਡ ਆ, ਸਾਡੇ ਕੋਲ ਇੱਕੋ ਹੀ ਗਰਾਊਂਡ ਆ ਜੀ ਸ਼ਹਿਰ ਦੇ ਵਿੱਚ, ਤੇ ਜੇ ਇਹਦਾ ਇਹ ਹਾਲ ਆ ਤੇ ਫਿਰ ਨਿਆਣੇ ਤੇ ਭਾਜੀ ਦੇਖੋ ਜਾਂ ਤੇ ਚੌਂਕਾਂ 'ਚ ਖੜੋਣਗੇ ਤੇ ਜਦੋਂ ਚੌਂਕਾਂ 'ਚ ਵਿਹਲੇ ਬਹਿਣਗੇ ਤੇ ਫਿਰ ਤੁਹਾਨੂੰ ਪਤਾ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਗਲਤ ਖਿਆਲ ਆਣੇ। ਤੇ ਮੇਰੀ ਗੁਜ਼ਾਰਿਸ਼ ਆ ਸਰਕਾਰ ਅੱਗੇ ਕਿ ਜਲਦੀ ਤੋਂ ਜਲਦੀ ਸਾਡੀ ਸਟੇਡੀਅਮ ਗਰਾਊਂਡ ਵਾਲੇ ਪਾਸੇ ਵੀ ਧਿਆਨ ਦਿਓ ਤੇ ਇਹਦੀ ਜਿਹੜੀ ਵੀ ਕਮੀਆਂ ਹੈਗੀਆਂ ਉਹ ਪੂਰੀਆਂ ਕੀਤੀਆਂ ਜਾਣ। ਦੇਖੋ ਜੀ, ਜਿ- ਜਿੰਨਾ ਕਿ ਸਾਨੂੰ ਪਤਾ ਆਈ ਆ, ਮਿੱਟੀ ਵੀ ਪਈ ਆ, ਠੀਕ ਹੈ ਜੀ, ਕੰਮ ਵੀ ਹੋਇਆ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੰਮ ਹੋ ਪਾ ਰਿਹਾ। ਜੋ ਇਹ ਨੀਡ ਆ ਨਾ, ਪੂਰੀ ਜ਼ਰੂਰਤ ਹੁੰਦੀ ਹੈ ਇੱਕ ਚੀਜ਼ ਦੀ, ਉਹ ਜਿੱਦਾਂ ਇੱਕ ਇਨਸਾਨ ਹੈਗਾ, ਉਹਨੇ ਤਿੰਨ ਟਾਈਮ ਦੀ ਰੋਟੀ ਖਾਣੀ ਹੈ। ਜਿੱਦਾਂ ਤਿੰਨ ਟਾਈਮ ਦੀ ਰੋਟੀ ਨਹੀਂ ਖਾਏਗਾ, ਉਹਦਾ ਸਰਦਾ ਬੰਦਾ ਨਹੀਂ ਹੈਗਾ। ਅੱਧੇ ਗਰਾਊਂਡ ਦੀ ਜੇ ਪ੍ਰੋਪਰ ਮਿੱਟੀ ਪਏ, ਨਿਕਾਸੀ ਹੋਏ ਤਰੀਕੇ ਨਾਲ, ਤਾਂ ਜਾ ਕੇ ਗਰਾਊਂਡ ਦਾ ਸੁਧਾਰ ਹੋ ਹੋ ਸਕਦਾ, ਨਹੀਂ ਤਾਂ ਅਦਰਵਾਈਜ਼ ਤੁਸੀਂ ਅੱਜ ਵੀ ਆਈ ਇਹ ਬਿਆਨ ਦੇ ਰਿਹਾ, ਤੁਸੀਂ ਜਦੋਂ ਦੋ ਚਾਰ ਮਹੀਨੇ ਬਾਅਦ ਵੀ ਆਣਾ, ਉਦੋਂ ਵੀ ਸਾਡੇ ਇਹੀ ਬਿਆਨ ਹੁੰਦੇ ਆ। ਮੇਰੇ ਕਹਿਣ ਦਾ ਭਾਵ ਇਹ ਹੈਗਾ ਕਿ ਜਦੋਂ ਅਸੀਂ ਕੋਈ ਚੀਜ਼ ਠਾਣ ਹੀ ਲਈਏ ਕਿ ਕੰਮ ਕਰਨਾ, ਤੇ ਆਪਾਂ ਉਹ ਪ੍ਰੋਪਰ ਕਰੀਏ, ਠੀਕ ਹੈ ਨਾ? ਸੌ ਪਰਸੈਂਟ ਦੀ ਜਗ੍ਹਾ ਅਸੀਂ ਤੀਹ ਪਰਸੈਂਟ ਕੰਮ ਕਰਾਂਗੇ, ਉਹ ਤੀਹ ਪਰਸੈਂਟ ਕਿਸੇ ਦੇ ਕੰਮ ਨਹੀਂ ਆਉਣਾ ਜੀ। ਕ੍ਰੈਡਿਟ ਉਦੋਂ ਹੀ ਮਿਲਣਾ ਜੇ ਕੰਮ ਸੌ ਪਰਸੈਂਟ ਹੋਏਗਾ ਜੀ। ਜੇ ਤਾਂ ਗੱਲ ਕੀਤੀ ਜਾਏ ਨਗਰ ਕੌਂਸਲ ਦੀ, ਠੀਕ ਹੈ ਜੀ, ਜਦੋਂ ਬਾਰਿਸ਼ ਆਉਂਦੀ ਹੈ ਉਦੋਂ ਇਹ ਜੜੀ, ਤੁਹਾਨੂੰ ਪਤਾ ਜੜੀ ਬੂਟੀ ਹੈਗੀ ਹੈ, ਰਾਤੋਂ ਰਾਤ ਵੱਧ ਜਾਂਦੀ ਹੈਗੀ ਹੈ, ਹਨਾ? ਨਗਰ ਕੌਂਸਲ ਨੇ ਪੈਸੇ ਲਾਏ ਆ ਉੱਥੇ, ਪਰ ਮੇਰੀ ਬੇਨਤੀ ਇਹ ਹੈਗੀ ਹੈ ਕਿ ਥੋੜੀ ਜਿਹੀ ਮਿੱਟੀ ਦਾ ਵਿੱਚ ਨਾ ਇਜ਼ਾਫਾ ਕੀਤਾ ਜਾਏ ਤਾਂ ਕਿ ਗਰਾਊਂਡ ਦਾ ਬੇਸ ਵਧੀਆ ਬਣ ਸਕੇ।
ਜੈ ਸ਼੍ਰੀ ਰਾਮ, ਮੇਰਾ ਨਾਮ ਹੈਰੀ ਹੈ ਤੇ ਮੈਂ ਸਪੋਰਟਸ ਪਰਸਨ ਹਾਂ, ਫੁੱਟਬਾਲ ਖੇਡਦਾ। ਤੇ ਇਹ ਗਰਾਊਂਡ ਦੇ ਵਿੱਚ ਕਾਫੀ ਪੈਸਾ ਲੱਗ ਰਿਹਾ ਲੱਖਾਂ ਦੇ ਹਿਸਾਬ ਨਾਲ, ਪਰ ਜਦੋਂ ਵੀ ਬਾਰਿਸ਼ ਆਉਂਦੀ ਹੈ, ਇੱਕ ਬਾਰਿਸ਼ ਤੋਂ ਬਾਅਦ ਇੱਥੇ ਕਾਫੀ ਪਾਣੀ ਖੜਾ ਹੋ ਜਾਂਦਾ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਤੇ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਇੱਥੇ ਮਤਲਬ ਇੰਪਰੂਵਮੈਂਟ ਕਰੋ। ਜੇ ਤੁਸੀਂ ਪੈਸਾ ਇੰਨਾ ਲਾ ਰਹੇ ਹੋ ਤੇ ਕਿੱਥੇ ਲੱਗ ਰਿਹਾ ਕਿ ਕੁਝ ਇੰਪਰੂਵਮੈਂਟ ਨਹੀਂ ਹੋ ਰਹੀ। ਬੱਚੇ ਆਉਂਦੇ ਆ ਵਿਚਾਰੇ, ਦੇਖੋ ਗਰਾਊਂਡ ਦਾ ਕੀ ਹਾਲ ਹੈ, ਭੰਗ ਉੱਗ ਜਾਂਦੀ ਹੈ, ਪਾਣੀ ਇਕੱਠਾ ਹੋ ਜਾਂਦਾ ਬਰਸਾਤ, ਦੋ ਵਰਖਾ ਪੈਂਦੀਆਂ। ਤੇ ਮੈਂ ਕਹਿੰਦਾ ਸਰਕਾਰ ਨੂੰ ਕਿ ਥੋੜਾ ਇੰਪਰੂਵਮੈਂਟ ਕਰੋ ਕਿ ਬੱਚੇ ਖੇਡ ਸਕਣ। ਐਡੀ ਵਧੀਆ ਗਰਾਊਂਡ ਹੈ Sujanpur ਨੂੰ ਮਿਲੇ ਦੀ, ਤੇ ਤੁਸੀਂ ਇਹਦੇ ਪਾਸੇ ਧਿਆਨ ਨਹੀਂ ਦਿੰਦੇ। ਮੁੰਡੇ ਕਿੱਧਰ ਜਾਣਗੇ ਫਿਰ? ਨਸ਼ਿਆਂ ਵਾਲੇ ਪਾਸੇ ਧਿਆਨ ਹੋਣਾ ਮੁੰਡਿਆਂ ਦਾ। ਜੇ ਮੁੰਡੇ ਇੱਧਰ ਨਹੀਂ ਖੇਡਣਗੇ, ਫਿਰ ਉਹਨਾਂ ਨੇ ਕਿੱਧਰ ਜਾਣਾ? ਗਲੀਆਂ 'ਚ ਘੁੰਮਣਾ ਅਵਾਰਾ, ਹੈ ਨਾ? ਇਸ ਕਰਕੇ ਮੈਂ ਕਹਿੰਦਾ ਕਿ ਮੇਰੀ ਗੁਜ਼ਾਰਿਸ਼ ਹੈ ਸਰਕਾਰ ਤੋਂ ਕਿ ਗਰਾਊਂਡ ਦੇ ਵਿੱਚ ਮਤਲਬ ਵਧੀਆ ਕੰਮ ਕਰੋ, ਗਰਾਊਂਡ 'ਚ ਪਾਣੀ ਨਾ ਰੁਕੇ, ਇਹਦਾ ਇੱਦਾਂ ਦਾ ਸਿਸਟਮ ਬਣਾਓ, ਕੁਝ ਵਧੀਆ ਕਰ ਦਿਓ ਕੰਮ। ਸਰ ਦੇਖੋ, ਪੈਸਾ ਲੱਗਦਾ ਪਰ ਲੱਭਦਾ ਤੇ ਹੈ ਨਹੀਂ ਹੈ ਪੈਸਾ ਲੱਗੇ ਦਾ, ਹੈ ਨਾ? ਪੈਸਾ ਕਹਿੰਦੇ ਕਿ ਇੰਨਾ ਲਾਤਾ, ਇੰਨੀ ਮਿੱਟੀ ਪਾਤੀ, ਹੈ ਨਾ? ਟਰਾਲੀਆਂ ਦੋ ਸੌ ਟਰਾਲੀਆਂ ਪਾਸ ਹੋਈਆਂ, ਦੋ ਸੌ ਟਰਾਲੀਆਂ ਜੇ ਮਿੱਟੀ ਪਈ ਦੀ ਹੋਏ ਤੇ ਗਰਾਊਂਡ 'ਚ ਪਾਣੀ ਨਹੀਂ ਰੁਕ ਸਕਦਾ, ਹੈ ਨਾ? ਉਨੀ ਮਿੱਟੀ ਪੈਂਦੀ ਨਹੀਂ ਹੈ, ਅੱਧਾ ਕੰਮ ਕਰਦੇ ਆ, ਅੱਧਾ ਨਹੀਂ ਕਰਦੇ ਆ, ਹੈ ਨਾ? ਵਧੀਆ ਤਰੀਕੇ ਨਾਲ ਇੱਕ ਵਾਰ ਕੰਮ ਕਰੋ ਤਾਂ ਕਿ ਗਰਾਊਂਡ ਪੂਰੀ ਤਰ੍ਹਾਂ ਤਿਆਰ ਹੋ ਜੇ, ਤੇ ਉਸ ਤੋਂ ਬਾਅਦ ਦੁਬਾਰਾ ਨਾ ਤੁਹਾਨੂੰ ਸਾਡੇ ਕੋਲ ਸ਼ਿਕਾਇਤ ਮਿਲੇਗੀ, ਹੈ ਨਾ, ਕਿ ਅਸੀਂ ਤੁਹਾਨੂੰ ਬਾਰ-ਬਾਰ ਗੁਜ਼ਾਰਿਸ਼ ਨਹੀਂ ਕਰਾਂਗੇ। ਇੱਕ ਵਾਰ ਵਧੀਆ ਕੰਮ ਕਰ ਦਿਓ ਤਾਂ ਕਿ ਮੁੰਡੇ ਆਪਣਾ ਮਤਲਬ ਸਪੋਰਟਸ 'ਚ ਰੁਚੀ ਰੱਖ- ਜਿਹੜੇ ਰੱਖਦੇ ਆ, ਉਹ ਰੈਗੂਲਰ ਖੇਡ ਸਕਣ ਤੇ ਜੁੜੇ ਰਹਿਣ ਨਾਲ। ਕਮਰੇ ਸਰ ਇਦਾਂ ਹੀ ਆ, ਮਤਲਬ ਤੁਸੀਂ ਲਾ ਲਓ ਸਮਾਨ ਸਮੂਨ ਰੱਖਣ ਨੂੰ ਹੀ ਹੈ ਜ਼ਿਆਦਾ, ਮਤਲਬ ਕੋਈ ਰੋਕ ਨਹੀਂ ਸਕਦਾ ਇੱਥੇ, ਕੋਈ ਕੋਈ ਫੈਸਿਲਿਟੀ ਨਹੀਂ ਹੈ ਕਮਰਿਆਂ ਦੀ, ਹੈ ਨਾ? ਇੱਕ ਹਿਸਾਬ ਨਾਲ ਲੋਕ ਲਾਏ ਦਾ ਅੰਦਰ, ਚਾਬੀ ਕਿਸੇ ਇੱਕ ਦੋ ਬੰਦਿਆਂ ਕੋਲ ਹੈ ਖਾਸ ਖਾਸ, ਬਾਕੀ ਮੈਨੂੰ ਨੀ ਲੱਗਦਾ ਅੰਦਰ ਕਮਰਿਆਂ 'ਚ ਮਤਲਬ ਕੋਈ ਜ਼ਿਆਦਾ ਵਧੀਆ ਫੈਸਿਲਿਟੀ ਹੈਗੀ ਹੈ। ਹਾਲਾਤ ਸਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਰੁਕੇ ਦਾ। ਤੇ ਘਾਹ ਦੇਖੋ ਤੁਸੀਂ, ਬੂ- ਜੜੀ ਬੂਟੀਆਂ ਕਿੱਦਾਂ ਲੱਗੇ ਦੀਆਂ। ਇੱਥੇ ਕੋਈ ਬੰਦਾ ਵੜ ਸਕਦਾ? ਕਿੱਥੇ ਸੱਪ ਹੋਣਾ, ਕਿੱਥੇ ਨਹੀਂ, ਕੁਛ ਨਹੀਂ ਪਤਾ, ਤੇ ਪ- ਤੁਸੀਂ ਪੈਰ ਨਹੀਂ ਰੱਖ ਸਕਦੇ ਗਰਾਊਂਡ 'ਤੇ, ਇੰਨਾ ਪਾਣੀ ਹੈ। ਵੀ ਨਹੀਂ ਫਿਰ ਮੁੰਡਿਆਂ ਨੇ ਕੀ ਕਰਨਾ? ਇੱਥੇ ਵਿਚਾਰੇ ਆਉਂਦੇ ਆ ਤੇ ਇੱਥੋਂ ਮੁੜ ਜਾਂਦੇ ਆ। ਗਲੀਆਂ 'ਚ ਫਿਰ ਵਿਚਾਰਿਆਂ ਨੇ ਫਿਰਨਾ ਹੀ ਆ, ਕੀ ਕਰਨਾ ਮੁੰਡਿਆਂ ਨੇ ਜਿਹੜੇ ਸਪੋਰਟਸ ਪਰਸਨ ਹੈਗੇ ਨਾ। ਸਰ, ਵਧੀਆ ਤਰੀਕੇ ਨਾਲ ਇੱਕ ਵਾਰ ਗਰਾਊਂਡ ਨੂੰ ਤਿਆਰ ਕਰਕੇ ਦਿਓ ਤਾਂ ਕਿ ਮੁੰਡੇ ਜੁੜਨ ਨਾਲ, ਥੋੜੀ ਸਪੋਰਟਸ 'ਚ ਵੀ ਥੋੜੀ ਮੁੰਡਿਆਂ ਦੀ ਹੈਲਪ ਕਰੋ। ਜਿਹੜੇ ਖੇਡਣ ਦੇ ਹੈ ਵਿਚਾਰੇ ਕਾਬਿਲ ਤੇ ਵਧੀਆ ਖੇਡਦੇ ਆ, ਉਹਨਾਂ ਨੂੰ ਫੈਸਿਲਿਟੀ ਕੋਈ ਨਹੀਂ ਹੈ। ਦਿਓ ਮੁੰਡਿਆਂ ਨੂੰ ਫੈਸਿਲਿਟੀ ਕੋਈ, ਡਿਸਟ੍ਰਿਕਟ ਸਟੇਟ ਲੈਵਲ ਮੁੰਡੇ ਨੈਸ਼ਨਲ ਖੇਡਣ, ਅੱਗੇ ਵਧਣ। ਤੇ ਬਸ ਇਹੀ ਗੁਜ਼ਾਰਿਸ਼ ਹੈ ਮੇਰੀ ਸਰ।
ਤਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਸੁਜਾਨਪੁਰ ਤੋਂ Dainik Savera ਟੀਵੀ ਲਈ ਖਾਸ ਰਿਪੋਰਟ।